ਸੁਰਿੰਦਰਨਾਥ ਬਾਪੂ ਅੱਜ ਤੋਂ 20-22 ਸਾਲ ਪਹਿਲਾਂ ਪਿੰਡ ਗਿੱਦੜਾਂ ਵਾਲੀ ਪਿੰਡ ਦੇ ਵਿੱਚ ਇੱਕ ਬਣੀ ਹੋਈ ਕੁਟੀਆ 'ਚ ਪਹੁੰਚਦੇ ਆ। 22-23 ਸਾਲ ਉੱਥੇ ਸੇਵਾ ਕਰੀ ਜਾਂਦੇ ਆ ਨਿਸਵਾਰਥ। ਆਪਣਾ ਘਰ-ਬਾਰ ਵੀ ਛੱਡਤਾ, ਬੱਚੇ ਸੀ, ਹੋਰ ਪਿੱਛੇ ਭੈਣ ਭਰਾ, ਕੋਈ ਨਾਨਕੇ ਦਾਦਕੇ, ਕਿਸੇ ਨਾਲ ਕੋਈ ਸੰਬੰਧ ਨਹੀਂ ਰੱਖਿਆ। ਬਹੁਤ ਸੇਵਾ ਕਰਦਾ ਰਿਹਾ, ਇਹਨੇ ਸਾਰੀ ਜ਼ਿੰਦਗੀ ਲੋਕਾਂ ਦੇ ਲੇਖੇ ਲਾਤੀ, ਪਰ ਹੁਣ ਇਹਨੂੰ ਸਾਂਭਣ ਵਾਲਾ ਕੋਈ ਨਹੀਂ। ਉਹ ਵਕਤ ਹੁੰਦਾ ਸੀ ਵੀ ਜਦੋਂ ਕਿਸੇ ਸਾਧੂ ਦੀ ਸੇਵਾ ਮਿਲਦੀ ਸੀ ਕਿਸੇ ਨੂੰ, ਤੇ ਲੋਕ ਤਰਸਦੇ ਸੀ ਵੀ ਸਾਨੂੰ ਮਿਲ ਜਾਵੇ ਸੇਵਾ। ਪਰ ਅੱਜ ਸਮਾਂ ਹੀ ਬਦਲ ਗਿਆ ਭਰਾਵੋ। ਪਰ ਪਿੰਡ ਵਾਲਿਆਂ ਨੇ ਆਪਣੇ ਵੱਲੋਂ ਜਿੰਨੀ ਮਦਦ ਕਰ ਸਕਦੇ ਸੀ, ਉਹ ਕਹਿੰਦੇ ਹੁਣ ਤੱਕ ਅਸੀਂ ਕਰਦੇ ਰਹੇ। ਹੁਣ ਚੱਲਣ ਫਿਰਨ ਤੋਂ ਸਮਰੱਥ ਹੋ ਗਿਆ, ਅਸੀਂ ਵੀ ਹੁਣ ਇਸ ਤੋਂ ਵੱਧ ਕੋਈ ਸੇਵਾ ਨਹੀਂ ਕਰ ਸਕਦੇ। ਕੁਰੂਕਸ਼ੇਤਰਾ ਤੋਂ ਬਾਪੂ ਜੀ ਦੱਸਦੇ ਆ ਆਪਣੇ ਆਪ ਨੂੰ। ਜੇ ਕੋਈ ਸਾਡੀ ਵੀਡੀਓ ਦੇਖਦੇ ਨੇ ਤਾਂ ਪਲੀਜ਼ ਮਿਲ ਕੇ ਜਾਓ ਆ ਕੇ। ਮੇਲੇ ਗਿੱਲੇ ਆ, ਜੱਗ ਜਿਉਂਦਿਆਂ ਦੇ ਮੇਲੇ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਲਯੁਗ ਭੈਣੋ ਤੇ ਭਰਾਵੋ ਪੂਰੇ ਜ਼ੋਰਾਂ ਤੇ ਚੱਲ ਰਿਹਾ। ਸਾਧੂ ਸੰਤਾਂ ਦਾ ਵੀ ਅੱਜ ਹਾਲ ਇਸ ਤਰ੍ਹਾਂ ਹੋ ਗਿਆ ਵੀ ਉਹਨਾਂ ਨੂੰ ਵੀ ਕੋਈ ਸੰਭਾਲਣ ਵਾਲਾ ਨਹੀਂ। ਇਦਾਂ ਹੀ ਸੁਰਿੰਦਰਨਾਥ ਬਾਪੂ ਅੱਜ ਤੋਂ 20-22 ਸਾਲ ਪਹਿਲਾਂ ਪਿੰਡ ਗਿੱਦੜਾਂ ਵਾਲੀ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ, ਪਿੰਡ ਦੇ ਵਿੱਚ ਇੱਕ ਬਣੀ ਹੋਈ ਕੁਟੀਆ 'ਚ ਪਹੁੰਚਦੇ ਆ ਤੇ ਆ ਕੇ ਉੱਥੇ ਕੁਟੀਆ 'ਚ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਆ। 22-23 ਸਾਲ ਉੱਥੇ ਸੇਵਾ ਕਰੀ ਜਾਂਦੇ ਆ ਨਿਸਵਾਰਥ। ਆਪਣਾ ਘਰ-ਬਾਰ ਵੀ ਛੱਡਤਾ, ਬੱਚੇ ਸੀ, ਹੋਰ ਪਿੱਛੇ ਭੈਣ ਭਰਾ, ਕੋਈ ਨਾਨਕੇ ਦਾਦਕੇ, ਕਿਸੇ ਨਾਲ ਕੋਈ ਸੰਬੰਧ ਨਹੀਂ ਰੱਖਿਆ। ਉਹਨਾਂ ਨੂੰ ਨਾ ਤਾਂ ਪਤਾ ਬਾਪੂ ਕਿੱਥੇ ਆ, ਨਾ ਬਾਪੂ ਨੂੰ ਪਤਾ ਉਹ ਕਿੱਥੇ ਆ। ਬਸ ਉਮਰ ਸਾਰੀ ਬਾਪੂ ਨੇ ਸੇਵਾ ਦੇ ਲੇਖੇ ਲਾਤੀ। ਹੱਡ ਪੈਰ ਚੱਲਦੇ ਸੀ ਜਦ ਤੱਕ ਸੇਵਾ ਕਰਦੇ ਸੀ ਕੁਟੀਆ ਦੇ ਵਿੱਚ ਔਰ ਆਪਣੇ ਪ੍ਰਭੂ ਦਾ ਨਾਂ ਲੈਂਦੇ ਸੀ। ਹੁਣ ਅੱਖਾਂ 'ਚੋਂ ਪਾਣੀ ਡਿੱਗੀ ਜਾਂਦਾ। ਬਾਪੂ ਜੀ ਦੇ ਨਾਲ ਇੱਕ ਵੱਡੀ ਗੱਲ ਇਹ ਆ ਵੀ ਸਾਰਾ ਨਗਰ ਖੜਾ। ਧੰਨਵਾਦ ਕਰਦੇ ਆ ਪੰਚਾਇਤ ਦਾ, ਮੌਜੂਦਾ ਸਰਪੰਚ ਸਾਹਿਬ ਖੜੇ ਆ ਤੇ ਇਹ ਸਾਰੇ ਪਤਵੰਤੇ ਪਿੰਡ ਗਿੱਦੜਾਂ ਵਾਲੀ ਤੋਂ ਆਏ ਨੇ ਇੱਥੇ ਲੈ ਕੇ ਬਾਪੂ ਜੀ ਨੂੰ। ਅੱਜ ਇਹ ਕਲਯੁਗ ਦਾ, ਘੋਰ ਕਲਯੁਗ ਦਾ ਵਕਤ ਆ ਭਾਈ। ਅੱਜ ਜੇ ਕਿਤੇ ਇਸੇ ਡੇਰੇ ਦੇ ਉੱਤੇ ਕੋਈ ਲੱਖਾਂ ਰੁਪਈਆਂ ਦਾ ਚੜ੍ਹਾਵਾ ਚੜ੍ਹਦਾ ਹੁੰਦਾ ਤਾਂ ਬਾਪੂ ਦੇ ਵਾਰਸ ਵੀ ਆ ਜਾਣੇ ਸੀ। ਤੇ ਇਸੇ ਡੇਰੇ ਦੇ ਉੱਤੇ ਜੇ ਕਿਤੇ ਮੇਲੇ ਲੱਗਦੇ ਹੁੰਦੇ, ਗੱਡੀਆਂ ਕਾਰਾਂ ਚੜ੍ਹਦੀਆਂ ਹੁੰਦੀਆਂ, ਤਾਂ ਬਾਪੂ ਦੇ ਚੇਲੇ ਵੀ ਬੜੇ ਆ ਜਾਣੇ ਸੀ। ਪਰ ਗੱਲ ਰੱਬ ਮਾਇਆ ਨੂੰ ਸਮਝ ਲਿਆ ਦੁਨੀਆ ਨੇ ਅੱਜ। ਪਰ ਪਿੰਡ ਵਾਲਿਆਂ ਨੇ ਆਪਣੇ ਵੱਲੋਂ ਜਿੰਨੀ ਮਦਦ ਕਰ ਸਕਦੇ ਸੀ, ਉਹ ਕਹਿੰਦੇ ਹੁਣ ਤੱਕ ਅਸੀਂ ਕਰਦੇ ਰਹੇ, ਹੁਣ ਚੱਲਣ ਫਿਰਨ ਤੋਂ ਸਮਰੱਥ ਹੋ ਗਿਆ, ਅਸੀਂ ਵੀ ਹੁਣ ਇਸ ਤੋਂ ਵੱਧ ਕੋਈ ਸੇਵਾ ਨਹੀਂ ਕਰ ਸਕਦੇ। ਪਿੰਡ ਦੇ ਸਰਪੰਚ ਸਾਹਿਬ ਮੌਜੂਦਾ ਆਏ ਨੇ। ਚਲੋ ਬਾਈ ਹੁਣਾਂ ਨੂੰ ਅਸੀਂ ਕੋਈ ਮਾੜਾ ਨਹੀਂ ਕਹਿੰਦੇ, ਇਹਨਾਂ ਨੇ ਚੰਗਾ ਉਪਰਾਲਾ ਕੀਤਾ ਵੀ ਜਿਹੜਾ ਇੱਥੇ ਲੈ ਆਏ ਨੇ, ਤੇ ਨਹੀਂ ਤਾਂ ਬਹੁਤ ਸਾਰੇ ਲੋਕ ਉੱਥੇ ਪਈ ਗਲ ਸੜ ਜਾਂਦੇ ਨੇ। ਸਾਨੂੰ ਲੋਕ ਵੀਡੀਓ ਭੇਜਦੇ ਨੇ, ਬਹੁਤ ਮੰਨ ਲਓ ਦਰਦਨਾਕ ਮੌਤ ਮਿਲਦੀ ਹੈ। ਪਰ ਇਹਨਾਂ ਨੇ ਚੰਗਾ ਉਪਰਾਲਾ ਕੀਤਾ, ਘੱਟੋ ਘੱਟ ਇਸ ਬਜ਼ੁਰਗ ਨੂੰ ਇੱਥੇ ਤੱਕ ਲੈ ਕੇ ਆਂਦਾ। ਹੁਣ ਤੱਕ ਇਹਦੀ ਜਿੰਨੀ ਕੁ ਸਾਂਭ ਸੰਭਾਲ ਕਰ ਸਕਦੇ ਸੀ ਉਹ ਵੀ ਕੀਤੀ। ਬਾਈ ਹੁਣੀ ਕਹਿੰਦੇ ਸਾਡੇ ਇਲਾਕੇ 'ਚ ਵੀ ਪਾਣੀ ਆ ਗਿਆ ਸੀ, ਹੜ੍ਹ ਆ ਗਏ ਸੀ, ਸਾਡੇ ਵੀ ਕਿੰਨੂਆਂ ਦੇ ਬਾਗ ਸੀ ਜਿਹੜੇ ਉਹ ਸਾਰੇ ਖਰਾਬ ਹੋ ਗਏ ਆ। ਪਹਿਲਾਂ ਤਾਂ ਅਸੀਂ ਕੁਛ ਪੈਸੇ ਪਾ ਕੇ ਬਾਪੂ ਦੀ ਸੰਭਾਲ ਕਰੀ ਜਾਂਦੇ ਸੀ, ਪਰ ਅੱਜ ਇਸ ਗੱਲ ਦਾ ਵੀ ਅਫਸੋਸ ਆ ਕਿਤੇ ਨਾ ਕਿਤੇ, ਜਦੋਂ ਅਸੀਂ ਕਿਸੇ ਪਿੰਡ 'ਚ ਜਾਈਦਾ, ਲੈ ਕੇ ਆਉਂਦੇ ਹਾਂ ਕਿਸੇ ਨੂੰ, ਜਾਂ ਇੱਦਾਂ ਬਾਪੂ ਬਜ਼ੁਰਗ ਨੂੰ ਕਿਸੇ ਨੂੰ ਪਿੰਡ ਵਾਲੇ ਸਾਡੇ ਕੋਲੇ ਲੈ ਕੇ ਆਉਂਦੇ ਨੇ, ਵੀ ਅੱਜ ਸਮਾਂ ਹੀ ਨਹੀਂ ਰਿਹਾ ਕਿਸੇ ਕੋਲੇ, ਅੱਜ ਵਕਤ ਹੀ ਨਹੀਂ ਬਚਿਆ ਕਿਸੇ ਕੋਲੇ ਵੀ ਜਿਹੜਾ ਇਸ ਤਰ੍ਹਾਂ ਦੇ ਬੰਦਿਆਂ ਦੀ ਕੋਈ ਸੇਵਾ ਸੰਭਾਲ ਕਰ ਸਕੇ। ਉਹ ਵਕਤ ਹੁੰਦਾ ਸੀ ਵੀ ਜਦੋਂ ਕਿਸੇ ਸਾਧੂ ਦੀ ਸੇਵਾ ਮਿਲਦੀ ਸੀ ਕਿਸੇ ਨੂੰ, ਤੇ ਲੋਕ ਤਰਸਦੇ ਸੀ ਵੀ ਸਾਨੂੰ ਮਿਲ ਜਾਵੇ ਸੇਵਾ। ਲੋਕ ਮੂਹਰੇ ਹੋ ਹੋ ਕੇ ਸੇਵਾ ਲੈਂਦੇ ਸੀ ਵੀ ਸਾਧੂ ਸਾਡੇ ਘਰੇ ਆ ਜਾਵੇ, ਅਸੀਂ ਇਹਦੇ ਪੈਰ ਧੋ ਧੋ ਪੀਏ। ਪਰ ਅੱਜ ਸਮਾਂ ਹੀ ਬਦਲ ਗਿਆ ਭਰਾਵੋ। ਬਹੁਤ ਸੇਵਾ ਕਰਦਾ ਰਿਹਾ, ਇਹਨੇ ਸਾਰੀ ਜ਼ਿੰਦਗੀ ਲੋਕਾਂ ਦੇ ਲੇਖੇ ਲਾਤੀ, ਪਰ ਹੁਣ ਇਹਨੂੰ ਸਾਂਭਣ ਵਾਲਾ ਕੋਈ ਨਹੀਂ। ਇਸ ਤਰ੍ਹਾਂ ਦੇਖ ਕੇ ਬੜਾ ਮਨ ਨੂੰ ਦੁਖੀ ਹੁੰਦਾ ਵੀ ਅੱਜ ਸਾਡੇ ਸਮਾਜ ਦੇ ਵਿੱਚ ਅਸੀਂ ਕਿੰਨੇ ਜ਼ਿਆਦਾ ਉਲਝ ਗਏ ਹਾਂ, ਕਿੰਨੇ ਜ਼ਿਆਦਾ ਅਸੀਂ ਸਾਡੇ ਪੈਰਾਂ 'ਚ ਬੇੜੀਆਂ ਪੈ ਗਈਆਂ ਵੀ ਅਸੀਂ ਚਾਹ ਕੇ ਵੀ ਮਦਦ ਨਹੀਂ ਕਰ ਪਾਉਂਦੇ। ਅੱਜ ਪੂਰਾ ਨਗਰ, ਪੂਰੇ ਨਗਰ ਦੇ ਮੋਹਤਬਾਰ ਪਤਵੰਤੇ ਸੱਜਣ ਬਾਪੂ ਜੀ ਨੂੰ ਇੱਥੇ ਲੈ ਕੇ ਆਏ ਆ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਵੀ ਅਰਦਾਸ ਕਰਿਓ ਬਾਪੂ ਸੁਰਿੰਦਰਨਾਥ ਜੀ ਦੀ ਅਸੀਂ ਸੇਵਾ ਕਰ ਸਕੀਏ, ਜਿੰਨਾ ਇਹਨਾਂ ਦਾ ਸਮਾਂ ਬਚਿਆ ਤੰਦਰੁਸਤੀ ਭਰਿਆ ਬਤੀਤ ਹੋਵੇ, ਚੜ੍ਹਦੀ ਕਲਾ ਨਾਲ ਬਤੀਤ ਹੋਵੇ। ਤੇ ਬਾਪੂ ਸੁਰਿੰਦਰ ਸਿੰਘ ਜੀ ਦੇ ਪਰਿਵਾਰਕ ਮੈਂਬਰ, ਬਾਪੂ ਜੀ ਦੇ ਰਿਸ਼ਤੇਦਾਰ ਕੁਰੂਕਸ਼ੇਤਰਾ ਤੋਂ ਬਾਪੂ ਜੀ ਦੱਸਦੇ ਆ ਆਪਣੇ ਆਪ ਨੂੰ, ਜੇ ਕੋਈ ਸਾਡੀ ਵੀਡੀਓ ਦੇਖਦੇ ਨੇ ਤਾਂ ਪਲੀਜ਼ ਮਿਲ ਕੇ ਜਾਓ ਆ ਕੇ। ਮੇਲੇ ਗਿੱਲੇ ਆ, ਜੱਗ ਜਿਉਂਦਿਆਂ ਦੇ ਮੇਲੇ ਆ, ਆ ਕੇ ਜੇ ਮਿਲ ਜਾਓਗੇ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਕੇ ਜਾਓ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਤੁਸੀਂ ਇਹਦਾ ਇਲਾਜ ਕਰਾਓ ਜਾਂ ਕੋਈ ਬਿੱਲ ਦਿਓ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਾਂਗੇ। ਬਸ ਸਿਰਫ ਆ ਕੇ ਮਿਲ ਜਾਵੋ, ਤਾਂ ਜੋ ਇਹ ਵੀ ਆਪਣੇ ਖੂਨ ਦੇ ਦਰਸ਼ਨ ਕਰ ਲਵੇ ਜਾਂਦਾ ਜਾਂਦਾ, ਇਸ ਬੁੱਢੀ ਉਮਰ ਦੇ ਵਿੱਚ ਆਪਣਿਆਂ ਨੂੰ ਮਿਲ ਲਵੇ। ਇਹਨੇ ਤਾਂ ਜੀਵਨ ਸੇਵਾ ਦੇ ਲੇਖੇ ਲਾਇਆ ਸੀ, ਪਤਾ ਨਹੀਂ ਕਿਹੜੀਆਂ ਕਮੀਆਂ, ਕਿਹੜੀਆਂ ਤਰੁੱਟੀਆਂ ਰਹਿ ਗਈਆਂ, ਜਿਹੜੀ ਅੱਜ ਬਾਪੂ ਜੀ ਦੀ ਇਹ ਹਾਲਤ ਹੋਈ। ਕਰਿਓ ਅਰਦਾਸ ਵੀ, ਸ਼ੇਅਰ ਵੀ, ਤੇ ਭੈਣੋ ਤੇ ਭਰਾਵੋ, ਜੇ ਕੋਈ ਪਹਿਚਾਣਦੇ ਹੋ, ਜਾਣਦੇ ਹੋ, ਤਾਂ ਬਾਪੂ ਜੀ ਨਾਲ ਸੰਪਰਕ ਵੀ ਜ਼ਰੂਰ ਕਰਿਓ।